ਹੋ ਜਾਓ ਬਾਹਰ, ਹੋ ਜਾਓ ਬਈ, ਟਾਈਮ ਲੱਗਾ ਆ।
ਇੱਕ।
ਇੱਕੋ ਜਣਾ ਦੱਸ ਕੇ ਹਕਾਈ ਚੱਲਿਓ।
ਤਿੰਨ।
ਪਿਆਰ ਨਾਲ ਮੇਰਾ ਵੀਰ, ਪਿਆਰ ਨਾਲ ਹੱਕਣੇ ਆ ਬਈ।
ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12।
12.25 ਗੇੜੇ 1 ਮਿੰਟ ਵੇ।
13।
ਰਾਸੀ ਬੋਲਦ ਜੱਗਾ ਟਪਈ, ਸਾਹਿਲ ਕਾਲਾ ਸੰਘਿਆਂ ਦਾ ਚੱਲਦਾ।
14।
ਉੱਪਰਲੇ ਪਾਸੇ ਭਿੰਦਾ ਬਿਜਲੀ ਵਾਲਾ।
15।
ਅਮਰੀਕ ਸਿੰਘ ਸਪੇਨ ਦਾ ਬੱਚਾ ਚੱਲਦਾ ਆ। ਬਿੱਲਾ ਬੰਸੀਆਂ ਹੱਕਾ ਵਾ।
16, 17, 18।
ਨਾ ਵੇ, ਇਧਰੋਂ ਨਾ ਬੋਲੋ। ਇੱਕੋ ਜਣਾ ਦੱਸੂਗਾ, ਕੁਰਸੀ ਤੇ ਚੱਲਿਓ ਜਿਹਨੇ ਦੱਸਣਾ ਇਧਰੋਂ ਵੀ।
20।
ਖਿਆਲ ਨਾਲ ਮੇਰਾ ਵੀਰ, ਪਿਆਰ ਨਾਲ ਹੀ।
21, 22, 23, 24।
24 ਗੇੜੇ 2 ਮਿੰਟ।
25।
ਬਈ ਸਾਰੇ ਜਾਣੇ ਸਾਈਡਾਂ ਤੋਂ ਨਾ ਬੋਲੋ ਮੇਰਾ ਵੀਰ।
26, 27, 28।
ਪਿਆਰ ਨਾਲ ਮੇਰਾ ਵੀਰ, ਪਿਆਰ ਨਾਲ ਹੀ, ਹੁਣ ਦਾ ਖਿਆਲ ਰੱਖ ਕੇ।
30।
ਨਾ ਮੇਰਾ ਵੀਰ।
31, 32, 33।
ਛੱਡ ਕੇ ਪੂਛ ਛੱਡ ਕੇ।
34।
ਪਿਆਰ ਨਾਲ ਮੇਰਾ ਵੀਰ ਹਕਾਈ ਕਰੀ ਚੱਲੋ। ਗਲਤ ਹਕਾਈ ਵਾਲੀ ਜੋੜੀ ਕੈਂਸਲ ਹੁੰਦੀ, ਨਾਲ ਹਕਾਵਾ ਵੀ ਕੈਂਸਲ ਹੋਣਾ ਆ।
36।
36 ਗੇੜੇ 3 ਮਿੰਟ। ਬਾਹਰੋਂ ਦੱਸ ਕੇ ਹਕਾਈ ਚੱਲੋ ਬਈ, ਬਲਦਾਂ ਨੂੰ ਦਬਕਾ ਨਹੀਂ ਮਾਰਨਾ।
37। 38।
ਤਾਂ ਮੇਰਾ ਵੀਰ ਪਿਆਰ ਨਾਲ ਈ।
39।
ਤੁਸੀਂ ਜੋੜੀ ਕਟਾ ਲੈਣੀ ਆ ਬਾਹਰ ਵਾਲਿਆਂ ਨੇ।
40।
ਫੇਰ ਨਾ ਇਤਰਾਜ਼ ਕਰਿਓ ਬਾਅਦ ਦੇ ਵਿੱਚ।
41।
ਸਵੇਰ ਦਾ ਕੰਮ ਨਹੀਂ ਹੋਇਆ ਜਿਹੜਾ ਲੱਗੇ ਕਰਨ ਤੁਸੀਂ।
42। 43। 44। 45।
ਨਾ ਮੇਰਾ ਵੀਰ ਖਿਆਲ ਨਾਲ ਏ ਬਈ।
46। 47।
ਬਾਹਰਲਿਆਂ ਨੂੰ ਲਾਸਟ ਵਾਰਨਿੰਗ ਆ ਵੀ ਜਿਹੜੇ ਇੱਧਰੋਂ ਬੋਲਦੇ ਆ।
48।
ਬਿੱਲੇ ਭਾ ਪਿਆਰ ਨਾਲ ਮੇਰਾ ਵੀਰ, ਪਿਆਰ ਨਾਲ ਈ।
50। 51।
10 ਨੰਬਰ ਮੰਨਾ ਭੰਡਾਲ USA।
52।
ਜੋ ਤਿਆਰ ਰੱਖੋ। ਬਾਹਰੋਂ ਇੱਕੋ ਜਾਣਾ ਬਈ, ਇੱਕੋ ਜਾਣਾ।
53। 54।
ਬੱਚਾ ਦੇਖੀਂ ਬਈ ਬਿੱਲੇ ਭਾ ਰਾਸੀ।
55।
ਚੈੱਕ ਕਰਾ ਦਿਓ ਜਾਣ ਲੱਗੇ ਹੋਏ।
56।
ਨਾ ਬਈ ਬਾਹਰੋਂ ਨੇ।
57।
ਛੱਡ ਕੇ ਪੂਛ।
58। 59। 60।